ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਰੋਜੀ ਦਾ ਸਕੈਨ ਕਰਾਇਆ ਗਿਆ, ਉਸੇ ਤਰੀਕੇ ਨਾਲ ਬਲਜੀਤ ਦਾ ਵੀ ਸਕੈਨ ਕਰਾਉਣ ਜਾ ਰਹੇ ਆ ਤੇ ਉਹ ਕਿਹੜੀ ਗੱਲੋਂ ਤੇ ਕਿਸਨੇ ਕਿਹਾ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਬਲਜੀਤ ਨੇ ਇੱਕ ਸਕੀਮ ਲਾ ਕੇ ਤੇ ਰੋਜੀ ਦਾ ਸਕੈਨ ਕਰਵਾ ਦਿੱਤਾ ਤੇ ਉਸ ਵਿੱਚ ਉਸਨੇ ਪਤਾ ਵੀ ਕਰ ਲਿਆ ਕਿ ਰੋਜੀ ਦੇ ਕੁੜੀਆਂ ਹੋਣ ਵਾਲੀਆਂ ਜਾਂ ਮੁੰਡੇ, ਤੇ ਉਸਨੇ ਝੂਠਾ ਹੀ ਸਾਰਿਆਂ ਨੂੰ ਦੱਸ ਦਿੱਤਾ ਕਿ ਦੋ ਮੁੰਡੇ ਹੋਣ ਵਾਲੇ, ਜਾਣੀ ਕਿ ਉਸਨੂੰ ਪਤਾ ਵੀ ਆ ਕਿ ਦੋ ਕੁੜੀਆਂ ਨੇ। ਪਰ ਇਹ ਗੱਲ ਜਦ ਰੋਜੀ ਆਪਣੀ ਭੈਣ ਰੱਜੋ ਨਾਲ ਕਰਦੀ ਆ ਤੇ ਰੱਜੋ ਵੀ ਉਸਨੂੰ ਅੱਗੋਂ ਇਹੀ ਸਕੀਮ ਦਿੰਦੀ ਆ ਕਿ ਜੇਕਰ ਉਸਨੇ ਤੇਰਾ ਸਕੈਨ ਕਰਾਉਣ ਲਈ ਕਿਹਾ ਤੇ ਤੂੰ ਵੀ ਘਰ ਵਿੱਚ ਇਹ ਗੱਲ ਛੇੜ ਦੇ ਤੇ ਉਸਦਾ ਵੀ ਸਕੈਨ ਕਰਵਾ ਲਓ, ਆਪੇ ਪਤਾ ਲੱਗ ਜਾਏਗਾ ਉਸਦੇ ਘਰ ਕੁੜੀ ਹੋਣ ਵਾਲੀ ਜਾਂ ਮੁੰਡਾ, ਤੇ ਤੂੰ ਪਹਿਲਾਂ ਵਾਂਗ ਇਹ ਗੱਲ ਸੁਣ ਲਈ, ਕਿਉਂਕਿ ਰੋਜੀ ਨੇ ਸਾਰੀ ਗੱਲ ਆਪਣੀ ਭੈਣ ਰੱਜੋ ਨੂੰ ਦੱਸ ਦਿੱਤੀ ਤੇ ਰੱਜੋ ਉਸਨੂੰ ਇਹ ਸਕੀਮ ਦਿੰਦੀ ਆ। ਸੋ ਇਹੀ ਗੱਲ ਫਿਰ ਰੋਜੀ ਘਰ ਵਿੱਚ ਕਰਦੀ ਆ ਤੇ ਇਹ ਵੀ ਕਹਿੰਦੀ ਆ ਕਿ ਚੱਲ ਇਸਦਾ ਵੀ ਪਤਾ ਲੱਗ ਜਾਵੇ ਸਾਰਿਆਂ ਨੂੰ ਕਿ ਇਸਦੇ ਘਰ ਕੀ ਹੋਣ ਵਾਲਾ। ਤੇ ਉਹ ਘਰ ਵਿੱਚ ਜਦ ਗੱਲ ਕਰਦੀ ਆ ਤੇ ਬਲਜੀਤ ਦਾ ਵੀ ਸਕੈਨ ਕਰਾਇਆ ਜਾਵੇ, ਪਤਾ ਤਾਂ ਲੱਗੇ ਕੀ ਹੋਣ ਵਾਲਾ ਏ ਤੇ ਸਾਡੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ ਕਿ ਨਹੀਂ। ਸੋ ਇਹ ਗੱਲਾਂ ਸੁਣ ਕੇ ਬਲਜੀਤ ਨੂੰ ਬੜਾ ਗੁੱਸਾ ਆਉਂਦਾ ਏ, ਪਰ ਜਦ ਸਾਰਿਆਂ ਵਿੱਚ ਗੱਲ ਆਉਂਦੀ ਆ ਤਾਂ ਫਿਰ ਸਾਰੇ ਕਹਿਣ ਲੱਗ ਜਾਂਦੇ ਆ ਕਿ ਸਹੀ ਗੱਲ ਆ, ਬਲਜੀਤ ਦਾ ਵੀ ਸਕੈਨ ਕਰਾ ਕੇ ਪਹਿਲਾਂ ਪਤਾ ਲਵਾ ਲਿਆ ਜਾਵੇ, ਜੇਕਰ ਮੁੰਡਾ ਹੋਣ ਵਾਲਾ ਹੋਵੇਗਾ ਤੇ ਆਪਣੇ ਘਰ ਜ਼ਿਆਦੀਆਂ ਖੁਸ਼ੀਆਂ ਆਉਣਗੀਆਂ। ਇਹ ਸੋਚ ਕੇ ਉਸਨੂੰ ਧੱਕੇ ਨਾਲ ਹੀ ਮਨਾ ਕੇ ਸਕੈਨ ਕਰਾਉਣ ਲਈ ਲਿਆ ਜਾਂਦਾ ਏ ਤੇ ਬਲਜੀਤ ਅੱਗੋਂ ਫਿਰ ਸਕੀਮ ਲਾ ਲੈਂਦੀ ਆ ਕਿ ਜੇਕਰ ਤਾਂ ਮੇਰੇ ਕੁੜੀ ਹੋਣ ਵਾਲੀ ਹੋਵੇਗੀ ਤਾਂ ਮੈਂ ਫਿਰ ਕੋਈ ਨਾ ਕੋਈ ਹੱਲ ਕਰ ਲਵਾਂਗੀ, ਜੇਕਰ ਤਾਂ ਮੁੰਡਾ ਹੋਣ ਵਾਲਾ ਹੋਵੇਗਾ ਫਿਰ ਤਾਂ ਮੈਂ ਇਹਨਾਂ ਦੀ ਝੋਲੀ ਪਾ ਕੇ ਤੇ ਆਪਣਾ ਮੁੰਡਾ ਇਹਨਾਂ ਨੂੰ ਦੇ ਦੇਵਾਂਗੀ, ਤਾਂ ਜੋ ਆਉਣ ਵਾਲੇ ਟਾਈਮ ਇਹ ਸਾਰੀ ਪ੍ਰਾਪਰਟੀ ਦਾ ਮਾਲਕ ਬਣ ਸਕੇ। ਕਿਉਂਕਿ ਗੁਰਪ੍ਰੀਤ ਜਿਹੜੀ ਬੁੱਟਰ ਵਾਲੀ ਜਗ੍ਹਾ ਉਹ ਵੀ ਖਰੀਦਣੀ ਚਾਹੁੰਦਾ ਹੈ ਤੇ ਉੱਥੇ ਗੁਰਪ੍ਰੀਤ ਇੱਕ ਸਕੀਮ ਵੀ ਲਾ ਰਿਹਾ ਹੈ ਕਿ ਮੈਂ ਉਹ ਜਗ੍ਹਾ ਨੂੰ ਕਿਵੇਂ ਖਰੀਦਾਂ, ਕਿ ਉਹਨਾਂ ਦੇ ਚਾਚੇ ਦਾ ਮੁੰਡਾ ਬੁੱਟਰ ਉਹਨਾਂ ਨੂੰ ਜਗ੍ਹਾ ਨਹੀਂ ਦੇਣਾ ਚਾਹੁੰਦਾ। ਪਹਿਲਾਂ ਵੀ ਇਹਨਾਂ ਨੇ ਉਸਦੀ ਪੈਲੀ ਨੂੰ ਹੜੱਪਿਆ ਸੀ, ਇਸ ਕਰਕੇ ਉਹ ਉਹਨਾਂ ਦੇ ਨਾਲ ਕਾਫੀ ਲੱਗਦਾ ਹੈ ਤੇ ਉਹ ਸੋਚਦਾ ਹੈ ਕਿ ਮੈਂ ਬੇਸ਼ੱਕ ਕਿਸੇ ਗਰੀਬ ਨੂੰ ਜਾਂ ਦਾਨ ਵਿੱਚ ਇਹ ਜਗ੍ਹਾ ਦੇ ਦੇਵਾਂ, ਪਰ ਮੈਂ ਇਹਨਾਂ ਨੂੰ ਨਹੀਂ ਦੇਣੀ। ਤੇ ਇਹ ਗੱਲ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਬੁੱਟਰ ਨੇ ਇਹ ਜਗ੍ਹਾ ਸਾਡੇ ਅੱਗੇ ਨਹੀਂ ਵੇਚਣੀ, ਇਸ ਕਰਕੇ ਗੁਰਪ੍ਰੀਤ ਨੇ ਸਕੀਮ ਲਾਈ ਆ ਕਿ ਕਿਸੇ ਹੋਰ ਦੇ ਨਾਲ ਗੱਲ ਕਰਕੇ ਉਸਨੂੰ ਵਿੱਚ ਪਾ ਕੇ ਜ਼ਮੀਨ ਖਰੀਦੀ ਜਾਵੇ, ਤਾਂ ਜੋ ਫਿਰ ਮੈਂ ਜ਼ਮੀਨ ਉਸਦੇ ਕੋਲੋਂ ਲੈ ਲਵਾਂ। ਤੇ ਉਹ ਇੱਦਾਂ ਹੀ ਕਰਦਾ ਹੈ ਤੇ ਕਿਸੇ ਨੂੰ ਮਨਾ ਲੈਂਦਾ ਹੈ ਤੇ ਉਸਨੂੰ ਬੁੱਟਰ ਦੇ ਕੋਲ ਭੇਜ ਦਿੰਦਾ ਹੈ, ਤਾਂ ਜੋ ਉਹ ਬੁੱਟਰ ਦਾ ਸਾਰਾ ਘਰ ਖਰੀਦ ਸਕੇ। ਸੋ ਇਹਨਾਂ ਗੱਲਾਂ ਦਾ ਬੁੱਟਰ ਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ, ਪਰ ਹੋ ਸਕਦਾ ਹੈ ਕਿ ਜਿਸਦੇ ਕੋਲ ਗੁਰਪ੍ਰੀਤ ਘਰ ਲੈਣ ਵਾਲੀ ਗੱਲ ਕਰਦਾ ਹੈ ਤੇ ਉਹ ਬੁੱਟਰ ਨੂੰ ਜਾਂ ਦੱਸ ਦੇਵੇ ਜਾਂ ਉਹ ਆਪ ਹੀ ਘਰ ਰੱਖਣ ਲਈ ਤਿਆਰ ਹੋ ਜਾਵੇ, ਕਿਉਂਕਿ ਬੁੱਟਰ ਨੇ ਇਹ ਵੀ ਕਿਹਾ ਹੈ ਕਿ ਬੇਸ਼ੱਕ ਮੈਨੂੰ ਘਰ ਘਾਟੇ ਵਿੱਚ ਹੀ ਵੇਚਣਾ ਪਵੇ, ਪਰ ਮੈਂ ਇਹਨਾਂ ਨੂੰ ਨਹੀਂ ਦੇਣਾ।
ਸੋ ਇੱਥੇ ਕੋਈ ਪਤਾ ਨਹੀਂ, ਬਾਜੀ ਪਲਟ ਵੀ ਸਕਦੀ ਆ। ਸੋ ਜੇਕਰ ਤੁਹਾਨੂੰ ਇਹ ਵੀਡੀਓ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।